ਸਾਰੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। Ghumman dairy farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਾਡੇ ਕੋਲ ਵਹਿੜਾਂ ਦੋ ਵਿਕਾਊ ਨੇ, ਇੱਕ ਸੂਈ ਹੈ, ਇੱਕ ਸੂਣ ਵਾਲੀ ਵਹਿੜ ਆ। ਤੁਹਾਨੂੰ ਦੀ ਕੱਲੀ ਕੱਲੀ ਡਿਟੇਲ ਦੱਸਣੀ ਵੀਰ ਜੀ।
ਹਾਂਜੀ ਹਾਂਜੀ, ਕੀ ਰੇਟ ਰਾਟ ਜੇ ਵੀਰ ਜੀ ਇਹਦਾ?
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਠਾਕ ਜੀ? ਚੜ੍ਹਦੀ ਕਲਾ।
ਠੀਕ ਠਾਕ, ਚੜ੍ਹਦੀ ਕਲਾ ਜੀ।
ਇਹ ਭਾਜੀ ਵਹਿੜ ਪਹਿਲਾ ਸੂਆ ਸੂਈ ਹੈ ਆਪਣੇ ਕੋਲ ਤੇ ਚਾਰ ਦੰਦ ਵੱਛੀ ਜੇ।
ਹਾਂਜੀ
ਇਹਦੇ ਕੋਲ ਸੋਲਾਂ ਕਿਲੋ ਬੋਲਾ ਰੈਡੀ ਹੈ। ਠੀਕ ਆ ਜੀ, ਤੁਹਾਨੂੰ ਤੋਰ ਤਾਰ ਕੇ ਵੱਛੀ ਵਿਖਾਉਂਦੇ ਕੱਲੀ ਕੱਲੀ ਪੂਰੀ ਵੱਛੀ ਦੀ।
ਹਾਂਜੀ, ਠੀਕ ਠੀਕ।
ਵੇਖੋ ਲਾਗੋ ਚੱਡਾ ਵਿਖਾ ਲਓ ਵੱਛੀ ਦਾ ਪੂਰਾ। ਦੇਖੋ ਵੱਛੀ ਚੀਜ਼ ਖਾ ਕੇ ਜਿੱਦਾਂ ਮਰਜ਼ੀ ਕੋਈ ਢਾਏ, ਉਹਦਾ ਰੱਸਾ ਸੁੱਟ ਕੇ ਥੱਲੇ ਬਹਿ ਜੇ।
ਹਾਂ,
ਬਹੁਤ ਸ਼ਾਨਦਾਰ ਵੱਛੀ ਹੈ, ਸੋਹਣੀ ਬਣਾਈ, ਬਹੁਤ ਵਧੀਆ ਵੱਛੀ, ਜਿੱਦਾਂ ਮਰਜ਼ੀ ਕੋਈ।
ਨਹੀਂ, ਬਹੁਤ ਸੀਲ ਆ ਜੀ। ਚਲੋ ਜੀ ਬਲ।
ਆ ਜਾ ਆ ਜਾ, ਕਿਤੇ ਨਗੀਨੇ ਘਰ ਘਰ ਖੜਾ ਜੰਮਦੇ ਆ। ਇਹ ਕਰਮਾਂ ਭਾਗਾਂ ਨਾਲ ਭਾਜੀ ਮਿਲਦੇ ਆ।
ਹਾਂਜੀ, ਆ ਦੂਜੀ ਦਾ ਵੀ ਜ਼ਰਾ ਦਿਖਾਓ ਜੀ।
ਤੇ ਮੁੱਲ ਵੱਛੀ ਦਾ ਵੀਰ ਜੀ ਹੈਗਾ ਨੇ ਪੈਂਹਠ ਹਜ਼ਾਰ ਰੁਪਈਆ। ਜੇ ਕਿ ਮੇਰੇ ਭੈਣ ਭਰਾ ਨੂੰ ਪਸੰਦ ਹੋਊ ਤੇ ਸਕਰੀਨ ਤੇ ਨੰਬਰ ਦਾ ਉਹ ਤੇ ਸੰਪਰਕ ਕਰੇ ਜ਼ਰੂਰ।
ਠੀਕ
ਠੀਕ ਆ ਜੀ।
ਠੀਕ ਹੈ ਜੀ।
ਆਹ ਵੈੜ ਸੂਣ ਵਾਲੀ ਆ, ਆਹ ਦੂਜੇ ਸੂਏ ਵੈੜ। ਬਹੁਤ ਸੋਹਣਾ ਪ੍ਰਿੰਟ ਪ੍ਰਿੰਟ ਵੈੜ ਦਾ ਥਣ ਲੱਗਾ, ਬਹੁਤ ਵਧੀਆ ਥਣ ਲੱਗਾ ਵੈੜ ਦਾ। ਵੇਖੋ ਕੱਲਾ ਕੱਲਾ ਥਣ ਲੱਗਾ ਵੈੜ।
ਠੀਕ
ਕੋਈ ਬੱਤੀ ਵੈੜ ਆ ਜਿਹੜੇ ਘੁੰਮਣ ਫਾਰਮ ਤੇ ਇਹੋ ਜਿਹੀਆਂ ਵੈੜਾਂ ਹੁੰਦੀਆਂ ਟੌਪ ਦੀਆਂ, ਟੌਪ ਕੁਆਲਿਟੀ ਦੀਆਂ ਵੈੜਾਂ। ਦੇਖੋ ਵੈੜ ਦਾ ਨਖਰਾ, ਦੇਖੋ ਪ੍ਰਿੰਟ ਵੈੜ ਦਾ।
ਠੀਕ। ਨਹੀਂ, ਬਹੁਤ ਸੋਹਣੀ ਵੈੜ ਆ, ਵੱਡੀ ਵੈੜ ਆ ਜੀ।
ਨਗੀਨੇ ਨਗੀਨੇ ਵੀਹ ਬਾਈ ਕਿਲੋ ਵਾਲੀ ਵੱਛੀ ਆ।
ਠੀਕ।
ਇਹਦੀ ਵੀ ਗੱਲੀ ਬਾਤੀ ਜੀ।
ਹਾਂ,
ਕੋਈ ਵੀ ਸੌਦਾ ਕਰ ਲੈ, ਵੱਛੀ ਪੂਰੀ ਚਵਾ ਕੇ ਦੁੱਧ ਦਵਾਂਗੇ ਵੈੜ ਦਾ। ਐਵੇਂ ਦੀ ਗੱਲ ਨਹੀਂ ਹੈਗੀ।
ਠੀਕ ਆ ਜੀ, ਠੀਕ ਆ ਜੀ।
ਬਹੁਤ ਸ਼ਾਨਦਾਰ ਵੈੜ ਦੀ ਬੂਟੀ ਪੈੜੀ ਦਾ ਕਿੰਨਾ ਕਿੱਦਾਂ ਪ੍ਰਿੰਟ ਲੱਗਾ ਮੂੰਹ ਦੇ ਵਿੱਚ। ਵੈੜ ਦਾ ਮੁੱਲ ਕਰੀਦਾ ਪਝੱਤਰ ਹਜ਼ਾਰ ਰੁਪਈਆ। ਠੀਕ ਹੈ, ਇਹ ਤਾਂ ਕਰੋ ਕੈਮਰਾ ਵੇਖੋ। ਵੈੜ ਦਾ ਮੁੱਲ ਕਰੀਦਾ ਪਝੱਤਰ ਹਜ਼ਾਰ ਰੁਪਈਆ। ਠੀਕ ਆ, ਜਿਹੜੀ ਹਾਂ ਨਾ ਵੈੜ ਪੈਂਹਠ ਹਜ਼ਾਰ ਦਵਾਂਗੇ।
ਠੀਕ
ਵੈੜ ਦੁੱਧ ਪਾਊਗੀ ਵੀਹ ਬਾਈ ਲੀਟਰ। ਵੀਰ ਜੀ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ। Ghumman dairy farm ਤੇ ਇਹੋ ਜਿਹੇ ਨਗੀਨੇ ਦੇ ਟੌਪ ਤੇ। ਇੱਕ ਵਾਰੀ ਝਲਕ ਵਿਖਾ ਦਿਓ ਗਾਈਆਂ ਦੀ।
ਠੀਕ ਆ ਜੀ।
ਇਹਦਾ ਹੀ ਚੱਡਾ ਜਿਹੜਾ ਵਿਖਾ ਦਿਓ ਵੈੜ ਦਾ। ਵੇਖਣ ਲੱਗਾ ਇਹਨੂੰ ਕਹਿੰਦੇ ਫਾੜੀ ਹਵਾਨਾ। ਦੇਖੋ ਦੇਖੋ ਵੱਛੀਆਂ ਐ ਨੀ ਨਗੀਨੇ, ਟੌਪ ਟੌਪ ਦੇ ਨਗੀਨੇ ਆ।
ਠੀਕ, ਓਕੇ।